ਕੁਲਦੀਪ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਫੇਰ ਕਿਸਾਨਾਂ ਨੂੰ ਟਰੈਕਟਰ ਲੈ ਕੇ ਸੜਕਾਂ ਤੇ ਆਉਣਾ ਪੈ ਗਿਆ? ਜਿਹੜੇ ਟਰੈਕਟਰ ਪੁੱਤਾਂ ਵਾਂਗ ਰੱਖੇ ਨੇ ਖੇਤਾਂ 'ਚ ਕੰਮ ਕਰਨ ਦੇ ਲਈ, ਉਹਨਾਂ ਨੂੰ ਅੱਜ ਸੜਕਾਂ ਤੇ ਲੈ ਕੇ ਫੇਰ ਆਉਣਾ ਪੈ ਗਿਆ। ਕਿਸਾਨੀ ਅੰਦੋਲਨ ਦੀ ਤਰ੍ਹਾਂ ਉਹੀ ਤਿਆਰੀ ਕਰ ਰਹੇ ਹੋ ਜੀ?
ਛੱਬੀ ਜਨਵਰੀ ਨੂੰ ਪਹਿਲਾਂ ਵੀ ਉੱਥੇ ਦਿੱਲੀ ਉਹ ਕੀਤਾ ਸੀ ਨਾ ਅੰਦੋਲਨ 'ਚ, ਉਹਨੂੰ ਉਧਰ ਆਉਂਦੇ ਹੋਏ ਫੇਰ ਇਹ ਮਾਰਚ ਕੱਢਣਾ ਹੈ ਪੂਰੇ ਪਿੰਡ 'ਚ, ਸ਼ਹਿਰ 'ਚ।
ਹੁਣ ਕਹਿ ਰਹੇ ਨੇ ਜੀ ਕਿ ਦਿੱਲੀ ਵੀ ਫੇਰ ਤਿਆਰੀ ਕਰਨੀ ਹੈ ਜਾਣ ਦੀ, ਕੀ ਕਾਰਨ ਹੋ ਗਿਆ ਜੀ? ਦਿੱਲੀ ਵੱਲ ਨੂੰ ਕਿਉਂ ਕੁਝ
ਜਿਹੜੇ ਉਹਨਾਂ ਨੇ ਵਾਅਦੇ ਕੀਤੇ ਤੇ ਉਹਨਾਂ ਤੇ ਉਹ ਮੁੱਕਰ ਗਏ। ਹੁਣ
ਲੱਗਦਾ ਜੀ ਹੁਣ ਜਾਣ ਦੇ ਦੇਣਗੇ ਦਿੱਲੀ?
ਜਾਣਗੇ ਜੀ, ਹੁਣ ਇਕੱਠੇ ਹੋ ਕੇ ਸਾਰੇ ਜਾਣਾ ਤਾਂ ਪਊਗਾ। ਹਰਿਆ ਹਰਿਆਣਾ ਹੈਗਾ ਜੀ ਨਾਲ, ਭਾਈ ਮਿਲ ਕੇ ਇਕੱਠੇ ਹੋ ਕੇ ਤੋੜ ਦਾਂਗੇ ਸਭ ਬੈਰੀਕੇਡ ਹਾਂ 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 ਸਭ ਟੁੱਟ ਜਾਣਗੇ।
ਏਕੇ ਨਾਲ ਸਾਰੇ ਬੈਰੀਕੇਡ। ਅਜਿਹਾ ਅੜੀਅਲ ਰਵੱਈਆ ਕਿਉਂ ਅਪਣਾਇਆ ਜਾ ਰਿਹਾ ਹੈ ਜੀ, ਜਦੋਂ ਦੇਸ਼ ਦੇ ਲੋਕ ਨੇ ਜਿਹੜੇ ਲੋਕਾਂ ਦੀ ਤਾਕਤ ਵੱਡੀ ਹੁੰਦੀ ਆ, ਲੋਕਾਂ ਦੀ ਗੱਲ ਕਿਉਂ ਨਹੀਂ ਮੰਨੀ ਜਾ ਰਹੀ?
ਇਹ ਪੰਜਾਬ ਨਾਲ ਮੰਨਦੇ ਨਹੀਂ ਹੈਗੇ ਪੰਜਾਬ ਦੀ ਗੱਲ ਨੂੰ ਕੋਈ ਵੀ। ਜੇ ਕੋਈ ਪਹਿਲਾਂ ਤੋਂ ਵੀ ਇਹੀ ਗੱਲ ਆ, ਕੋਈ ਪੰਜਾਬ ਨਾਲ ਵਿਤਕਰਾ ਹੀ ਰੱਖਦੇ ਨੇ।
ਦੇਖੋ ਜੀ, ਸਰਕਾਰ ਜੇ ਹੱਲ ਕਰੇ ਜਾਂ ਕੋਈ ਮਸਲਿਆਂ ਤੇ ਉਹ ਕਰੇ, ਫਿਰ ਜਿਹੜਾ ਇਹ ਤੁਹਾਡੇ ਸਾਹਮਣੇ ਹੈ, ਇੰਨਾ ਸਾਨੂੰ ਇਹ ਲੋੜ ਨਾ ਪਵੇ ਟਰੈਕਟਰਾਂ ਦੇ ਵਿੱਚ ਡੀਜ਼ਲ ਫੂਕਣ ਦੀ, ਹੋਰ ਸੰਘਰਸ਼ ਲਾਉਣ ਦੀ, ਧਰਨੇ ਲਾਉਣ ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਭਾਦਸੋਂ ਦੀ ਦਾਣਾ ਮੰਡੀ ਵਿੱਚ ਖੜਿਆ। ਦਾਣਾ ਮੰਡੀ ਵਿੱਚ ਫੇਰ ਇੱਕ ਵਾਰ ਕਿਸਾਨੀ ਅੰਦੋਲਨ ਦੀ ਝਲਕ ਪੈ ਰਹੀ ਆ। ਕਿਸਾਨਾਂ ਦੇ ਟਰੈਕਟਰ ਨੇ ਜਿਹੜੇ ਉਹ ਮੰਡੀ ਦੇ ਵਿੱਚ ਇਕੱਠੇ ਹੋਏ ਨੇ। ਕਿਹਾ ਜਾ ਰਿਹਾ ਹੈ ਕਿ ਛੱਬੀ ਜਨਵਰੀ ਆ, ਗਣਤੰਤਰਤਾ ਦਿਵਸ ਹੈ, ਜਿਸ ਦੇ ਚਲਦਿਆਂ ਅੱਜ ਟਰੈਕਟਰ ਪਰੇਡ ਆ ਉਹ ਕੀਤੀ ਜਾਣੀ ਆ। ਸੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਟਰੈਕਟਰ ਲੈ ਕੇ ਆਏ ਨੇ। ਕਿਤੇ ਨਾ ਕਿਤੇ ਫੇਰ ਉਸੇ ਤਰ੍ਹਾਂ ਸੈਂਟਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਟਰੈਕਟਰ ਕਿਸੇ ਟਾਈਮ ਦਿੱਲੀ ਦੇ ਵਿੱਚ ਦਿਖਾਈ ਦਿੰਦੇ ਸੀ, ਜਦੋਂ ਛੱਬੀ ਜਨਵਰੀ ਨੂੰ ਲਾਲ ਕਿਲੇ ਤੇ ਪਹੁੰਚੇ ਨੇ, ਉੱਥੇ ਕੇਸਰੀ ਨਿਸ਼ਾਨ ਸਾਹਿਬ ਲਹਿਰਾਇਆ ਗਿਆ ਏ। ਸੋ ਉਸੇ ਤਰ੍ਹਾਂ ਅੱਜ ਟਰੈਕਟਰ ਨੇ ਜਿਹੜੇ ਇਕੱਠੇ ਹੋਏ ਨੇ, ਇਹ ਭਾਦਸੋਂ ਦੀ ਦਾਣਾ ਮੰਡੀ ਦੇ ਵਿੱਚ ਦਿਖਾਈ ਦੇ ਰਹੇ ਨੇ। ਇਸੇ ਤਰ੍ਹਾਂ ਪੂਰੇ ਭਾਰਤ ਦੇ ਵਿੱਚ ਕਹਿੰਦੇ ਅੱਜ ਕਿਸਾਨਾਂ ਵੱਲੋਂ ਪਰੇਡ ਕੀਤੀ ਜਾਣੀ ਆ, ਟਰੈਕਟਰ ਪਰੇਡ ਕੀਤੀ ਜਾਣੀ ਆ ਸੈਂਟਰ ਸਰਕਾਰ ਦੀਆਂ ਅੱਖਾਂ ਖੋਲ੍ਹਣ ਦੇ ਲਈ। ਸੋ ਅਸੀਂ ਪ੍ਰਧਾਨ ਸਾਹਿਬ ਨੇ, ਕਿਸਾਨ ਯੂਨੀਅਨ ਦੇ ਆਗੂ ਨੇ, ਉਹਨਾਂ ਨਾਲ ਵੀ ਗੱਲ ਕਰਾਵਾਂਗੇ, ਉਹ ਕੀ ਕਹਿੰਦੇ ਨੇ, ਕਿਸ ਤਰ੍ਹਾਂ ਦੇਖਦੇ ਨੇ ਇਸ ਸਿਸਟਮ ਨੂੰ। ਕਿਸਾਨ ਨੇ ਇੱਥੇ ਬੈਠੇ ਨੇ, ਬਾਕੀ ਕਿਸਾਨ ਟਰੈਕਟਰਾਂ ਤੇ ਦਿਖਾਈ ਦੇ ਰਹੇ ਨੇ। ਟਰੈਕਟਰ ਲੈ ਕੇ ਕਿਸਾਨ ਇੱਥੇ ਪਹੁੰਚੇ ਨੇ। ਵੱਡੇ ਇਕੱਠ ਨੇ ਜਿਹੜੇ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਨੇ। ਕਿਸਾਨੀ ਅੰਦੋਲਨ ਦੀ ਤਿਆਰੀ ਆ ਜਿਹੜੀ ਇੱਕ ਵਾਰ ਫੇਰ ਤੋਂ ਕੀਤੀ ਜਾ ਰਹੀ ਆ। ਕਿਸਾਨ ਨੇ ਜਿਹੜੇ ਉਹ ਟਰੈਕਟਰ ਲੈ ਲੈ ਕੇ ਪਹੁੰਚੇ ਨੇ। ਸੋ ਇੱਕ ਬਜ਼ੁਰਗ ਟਰੈਕਟਰ ਤੇ ਬੈਠੇ ਦਿਖਾਈ ਦਿੰਦੇ ਨੇ। ਸੋ ਕਿਹਾ ਜਾ ਰਿਹਾ ਹੁਣ ਤੋਂ ਥੋੜੇ ਟਾਈਮ ਬਾਅਦ ਟਰੈਕਟਰ ਪਰੇਡ ਆ ਜਿਹੜੀ ਉਹ ਸਟਾਰਟ ਹੋਣੀ ਆ। ਭਾਦਸੋਂ ਦੀ ਦਾਣਾ ਮੰਡੀ ਤੋਂ ਇਹ ਪਰੇਡ ਸਟਾਰਟ ਕਰਕੇ ਭਾਦਸੋਂ ਦੇ ਆਲੇ ਦੁਆਲੇ ਬਿਲਕੁਲ ਇਲਾਕੇ ਦੇ ਵਿੱਚ ਜਿਹੜੀ ਪਰੇਡ ਕੀਤੀ ਜਾਣੀ ਆ। ਸੋ ਕਿਸਾਨ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਜੀ?
ਕੁਲਦੀਪ ਸਿੰਘ ਆ ਜੀ।
ਕੁਲਦੀਪ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਫੇਰ ਕਿਸਾਨਾਂ ਨੂੰ ਟਰੈਕਟਰ ਲੈ ਕੇ ਸੜਕਾਂ ਤੇ ਆਉਣਾ ਪੈ ਗਿਆ? ਜਿਹੜੇ ਟਰੈਕਟਰ ਪੁੱਤਾਂ ਵਾਂਗ ਰੱਖੇ ਨੇ ਖੇਤਾਂ 'ਚ ਕੰਮ ਕਰਨ ਦੇ ਲਈ, ਉਹਨਾਂ ਨੂੰ ਅੱਜ ਸੜਕਾਂ ਤੇ ਲੈ ਕੇ ਫੇਰ ਆਉਣਾ ਪੈ ਗਿਆ। ਕਿਸਾਨੀ ਅੰਦੋਲਨ ਦੀ ਤਰ੍ਹਾਂ ਉਹੀ ਤਿਆਰੀ ਕਰ ਰਹੇ ਹੋ ਜੀ?
ਹਾਂ ਜੀ ਹਾਂ, ਉਹੀ ਤਿਆਰੀ ਕਰ ਰਹੇ ਹਾਂ। ਫਿਰ ਛੱਬੀ ਜਨਵਰੀ ਨੂੰ ਪਹਿਲਾਂ ਵੀ ਉੱਥੇ ਦਿੱਲੀ ਉਹ ਕੀਤਾ ਸੀ ਨਾ ਅੰਦੋਲਨ 'ਚ ਉਹਨੂੰ ਦੁਹਰਾਉਂਦੇ ਹੋਏ ਫਿਰ ਇਹ ਮਾਰਚ ਕੱਢਣਾ ਹੈ ਹੋਰ ਪੂਰੇ ਪਿੰਡ 'ਚ, ਸ਼ਹਿਰ 'ਚ।
ਜੀ, ਹੁਣ ਕਹਿ ਰਹੇ ਨੇ ਜੀ ਕਿ ਦਿੱਲੀ ਵੀ ਫੇਰ ਤਿਆਰੀ ਕਰਨੀ ਹੈ ਜਾਣ ਦੀ। ਕੀ ਕਾਰਨ ਹੋ ਗਿਆ ਜੀ, ਦਿੱਲੀ ਵੱਲ ਨੂੰ ਕਿਉਂ ਕੁਝ
ਦਿੱਲੀ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਤੇ ਉਹਨਾਂ ਤੇ ਉਹ ਮੁੱਕਰ ਗਏ। ਹੁਣ ਐਮ ਐਸ ਪੀ ਦਾ ਜਿਹੜਾ ਕਾਨੂੰਨ ਬਣਾਉਣਾ ਸੀ ਆਪਾਂ ਨੇ, ਉਹ ਮੁੱਕਰ ਗਏ, ਬਣਾ ਨਹੀਂ ਰਹੇ। ਉਹਦੇ ਵਾਸਤੇ ਫੇਰ ਦੁਬਾਰਾ ਉਹ ਕਰਨਾ ਪਊਗਾ।
ਲੱਗਦਾ ਜੀ ਹੁਣ ਜਾਣ ਦੇ ਦੇਣਗੇ ਦਿੱਲੀ?
ਜਾਣਗੇ ਜੀ ਹੁਣ ਇਕੱਠੇ ਹੋ ਕੇ ਸਾਰੇ, ਜਾਣਾ ਤਾਂ ਪਊਗਾ।
ਬੈਰੀਗੇਟਿੰਗ ਕਰਨਗੇ, ਉਦੋਂ ਵੀ ਪਹਿਲਾਂ ਨਾਲੋਂ ਵੀ ਸਖਤ ਪ੍ਰਬੰਧ ਕਰਨਗੇ ਜੀ, ਹੁਣ ਉਹਨਾਂ ਨੂੰ ਪਤਾ ਲੱਗ ਗਿਆ।
ਜੀ ਨਾਲ ਹਰਿਆ ਹਰਿਆਣਾ ਹੈਗਾ ਜੀ ਨਾਲ, ਭਾਈ ਮਿਲ ਕੇ ਇਕੱਠੇ ਹੋ ਕੇ ਤੋੜ ਦਾਂਗੇ ਸਭ ਬੈਰੀਕੇਡ।
ਹੂੰ ਏਕੇ ਨਾਲ ਸਾਰੇ ਬੈਰੀਕੇਡ ਟੁੱਟ ਜਾਣੇ ਨੇ ਜੀ।
ਹਾਂ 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 ਸਭ ਟੁੱਟ ਜਾਣਗੇ।
ਜੀ, ਕੀ ਲੱਗਦਾ ਇਹ ਮੋਦੀ ਸਰਕਾਰ ਉਸ ਤੋਂ ਪਹਿਲਾਂ ਹੀ ਕੋਈ ਹੱਲ ਕਰੂਗੀ?
ਹਾਂ,
ਕਿਉਂਕਿ ਪਹਿਲਾਂ ਉਹਨੇ ਇਹ ਜਿਹੜਾ ਦੇਖਿਆ ਵਾ ਸਿਸਟਮ ਵੀ ਕਿਸਾਨਾਂ ਦਾ ਸਿਸਟਮ ਕਿੱਦਾਂ ਚੱਲਦਾ ਏ।
ਕਰਨਾ ਤਾਂ ਉਹਨੂੰ ਪਹਿਲਾਂ ਹੀ ਚਾਹੀਦਾ ਜਾਣੀ, ਫਿਰ ਉੱਥੇ ਫਿਰ ਪਰੇਸ਼ਾਨੀ ਹੁੰਦੀ ਆ ਲੋਕਾਂ ਨੂੰ, ਟ੍ਰੈਫਿਕ ਜਾਮ ਹੋ ਜਾਂਦੀ ਆ, ਸਾਰਾ ਕੁਝ ਜਾਣੀ। ਉਹਨਾਂ ਦਾ ਲੱਗਦਾ ਨਹੀਂ ਵੀ ਕਰਨਗੇ, ਹੁਣ ਪਤਾ ਪਤਾ ਲੱਗ ਜੂ ਫਿਰ।
ਅਜਿਹਾ ਅੜੀਅਲ ਰਵੱਈਆ ਕਿਉਂ ਅਪਣਾਇਆ ਜਾ ਰਿਹਾ ਜੀ, ਜਦੋਂ ਦੇਸ਼ ਦੇ ਲੋਕ ਨੇ ਜਿਹੜੇ ਲੋਕਾਂ ਦੀ ਤਾਕਤ ਵੱਡੀ ਹੁੰਦੀ ਆ, ਲੋਕਾਂ ਦੀ ਗੱਲ ਕਿਉਂ ਨਹੀਂ ਮੰਨੀ ਜਾ ਰਹੀ?
ਇਹ ਪੰਜਾਬ ਨਾਲ ਮੰਨਦੇ ਨਹੀਂ ਹੈਗੇ ਪੰਜਾਬ ਦੀ ਗੱਲ ਨੂੰ ਕੋਈ ਵੀ। ਜੇ ਕੋਈ ਪਹਿਲਾਂ ਤੋਂ ਵੀ ਇਹੀ ਗੱਲ ਆ, ਕੋਈ ਪੰਜਾਬ ਨਾਲ ਵਿਤਕਰਾ ਹੀ ਰੱਖਦੇ ਨੇ ਕੋਈ।
ਕਿਸਾਨੀ ਦਾ ਕੀ ਹਾਲਾਤ ਆ ਜੀ? ਇਹ ਕਿਸਾਨੀ ਦੀ ਨਿਗਾਹ ਮਾਰੀ ਜਾਵੇ, ਕਿਹਾ ਜਾ ਰਿਹਾ ਹੈ ਕਿ ਕਿਸਾਨ ਦੇ ਹਾਲਾਤ ਬਹੁਤ ਭੈੜੇ ਨੇ।
ਹਾਲਾਤ ਤਾਂ ਜੀ ਬਹੁਤ ਮਾੜੇ ਨੇ, ਸਾਰੇ ਕਿਸਾਨ ਕਰਜ਼ਾਈ ਨੇ।
ਹੂੰ
ਕੋਈ ਜ਼ਮੀਨ ਵੇਚ ਕੇ ਜਵਾਕਾਂ ਨੂੰ ਬਾਹਰ ਭੇਜੀ ਜਾਂਦਾ, ਕੋਈ ਕਿਵੇਂ, ਕੋਈ ਪੰਜਾਹ ਵੀਹ ਤੀਹ ਪਰਸੈਂਟ ਦਾ ਜ਼ਮੀਨ ਵੇਚ ਕੇ ਲੋਕ ਵਾਲੀ ਹੋ ਗਏ। ਸਾਰਿਆਂ ਤੇ ਕਰਜ਼ਾ, ਭਾਅ ਰੇਟ ਪੂਰੇ ਨਹੀਂ ਮਿਲਦੇ, ਮੰਡੀਆਂ 'ਚ ਖੱਜਲ ਖਵਾਰੀ ਆ। ਜਿਹੜੇ ਹੋਰ ਫਸਲ ਕਹਿੰਦੇ ਨੇ ਵੀ ਬਦਲ ਦਿਓ, ਫਸਲ ਦਾ ਬਦਲਾਅ ਕਰ ਦਿਓ, ਉਹਦੇ ਰੇਟ ਨਹੀਂ ਮਿਲਦੇ ਜੇ ਕੋਈ ਹੋਰ ਫਸਲ ਬੀਜਦੇ ਨੇ।
ਇਹ ਕੀ ਕੀ ਕਾਰਨ ਹੈ ਜੀ? ਬਹੁਤ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਕਿਸਾਨਾਂ ਨੇ ਵੱਡੀਆਂ ਕੋਠੀਆਂ ਪਾ ਲੀਆਂ, ਕਿਸਾਨਾਂ ਨੇ ਵੱਡੇ ਟਰੈਕਟਰ ਲੈ ਲਏ, ਤਾਂ ਕਰਕੇ ਕਰਜ਼ਈ ਨੇ। ਇਹ ਵੱਡੀਆਂ ਕੋਠੀਆਂ, ਵੱਡੇ ਟਰੈਕਟਰ ਜਾਂ ਖਰਚੇ ਕਰਕੇ ਕਰਜ਼ਈ ਨੇ ਜਾਂ ਸਰਕਾਰਾਂ ਦੀਆਂ ਨੀਤੀਆਂ ਕਰਕੇ ਕਰਜ਼ਈ ਨੇ?
ਇਹ ਤਾਂ ਸਰਕਾਰਾਂ ਦੀਆਂ ਨੀਤੀਆਂ ਕਰਕੇ ਹੀ ਕਰਜ਼ਾਈ ਨੇ ਜੀ।
ਹੂੰ
ਟਰੈਕਟਰ ਤਾਂ ਹੁਣ ਛੋਟਾ ਕੰਮੇ ਨਹੀਂ ਕਰਦਾ,
ਉਹ ਜਿਹਾ ਸੰਦ ਕਹਿੰਦੇ ਨੇ ਪਰਾਲੀ ਨੂੰ ਅੱਗ ਨਹੀਂ ਲਾਉਣੀ, ਪਰਾਲੀ ਨੂੰ ਛੋਟਾ ਟਰੈਕਟਰ ਸਾਂਭਦੇ ਨਹੀਂ,
ਸਾਂਭਦੇ ਨਹੀਂ ਹੈਗੇ। ਉਹ ਤਾਂ ਫਿਰ ਉਹੋ ਜਿਹਾ ਹੀ ਕੰਮ ਕਰਨਾ ਪੈਂਦਾ ਜੀ ਫਿਰ, ਜਿਹਾ ਜਿਹਾ ਸਾਧਨ ਹੁੰਦੇ ਨੇ। ਸਰਕਾਰ ਦੀਆਂ ਨੀਤੀਆਂ ਜੇ ਠੀਕ ਹੋਣ ਫਿਰ ਤਾਂ ਸਾਰੇ ਹੀ ਕੰਮ ਠੀਕ ਨੇ। ਸਰਕਾਰ ਨੂੰ
ਕਿਤੇ ਨਾ ਕਿਤੇ ਕਿਸਾਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਪਸ ਵਿੱਚ ਵੀ ਦੋ ਫਾੜ ਹੋਏ ਪਏ ਨੇ ਜੀ, ਦੋ ਧੜੇ ਬਣ ਗਏ ਨੇ। ਇੱਕ ਤਾਂ ਡੱਲੇਵਾਲ ਸਾਹਿਬ ਨੇ ਗੈਰ ਰਾਜਨੀਤਿਕ ਧੜਾ ਬਣਾਇਆ ਜੀ ਸੰਯੁਕਤ ਮੋਰਚਾ, ਤੇ ਸੰਯੁਕਤ ਮੋਰਚਾ ਚੱਲ ਰਿਹਾ ਜੀ। ਹੁਣ ਜਥੇਬੰਦੀਆਂ ਵੀ ਦੋ ਫਾੜ ਨੇ, ਲੱਗਦਾ ਕਿ ਇਕੱਠੀਆਂ ਹੋਣਗੀਆਂ?
ਹੋ ਜਾਣਗੀਆਂ ਜੀ ਟਾਈਮ ਤੇ ਜਾ ਕੇ, ਸਾਰਿਆਂ ਨੇ ਇਕੱਠੇ ਹੋ ਜਾਣਾ।
ਇਕੱਠੇ ਹੋਏ ਬਗੈਰ ਕੋਈ ਹੱਲ ਨਹੀਂ।
ਆ ਇਕੱਠੇ ਹੋਏ ਬਗੈਰ ਨਹੀਂ ਹੱਲ ਚੱਲਣਾ।
ਡੱਲੇਵਾਲ ਸਾਹਿਬ ਤਾਂ ਕਹਿੰਦੇ ਤੇਰਾਂ ਫਰਵਰੀ ਨੂੰ ਸਾਡੀਆਂ ਕੂਚ ਕਰਨਾ ਜੀ ਅਸੀਂ, ਇਹ ਕਹਿੰਦੇ ਚੰਡੀਗੜ੍ਹ ਜਾਣਾ। ਮਸਲਾ ਚੰਡੀਗੜ੍ਹ ਜਾ ਕੇ ਹੱਲ ਹੋਣਾ ਜਾਂ ਦਿੱਲੀ ਜਾ ਕੇ ਜੀ?
ਦਿੱਲੀ ਜਾ ਕੇ ਹੀ ਹੋਊਗਾ ਮਸਲਾ ਤਾਂ ਹੱਲ, ਮੇਰੇ ਤਾਂ ਸਮਝ ਆ ਵੀ ਦਿੱਲੀ ਜਾ ਕੇ ਹੋਊ ਜੀ ਹੱਲ।
ਜੀ।
ਸਾਰਿਆਂ ਨੂੰ ਇਕੱਠੇ ਤਾਂ ਹੋਣਾ ਪੈਣਾ।
ਜੀ।
ਹੂੰ।
ਸੋ ਇਹ ਕਿਸਾਨ ਨੇ ਟਰੈਕਟਰ ਲੈ ਕੇ ਪਹੁੰਚੇ ਨੇ। ਸੋ ਮੰਗਾਂ ਮਨਵਾਉਣ ਦੇ ਲਈ ਕਿਹਾ ਜਾ ਰਿਹਾ ਹੈ ਕਿ ਕਿਸਾਨ ਦੇ ਹਾਲਾਤ ਬਹੁਤ ਮਾੜੇ ਨੇ। ਸੋ ਨੌਜਵਾਨ ਵੀ ਇੱਥੇ ਟਰੈਕਟਰ ਲੈ ਲੈ ਕੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਉਹ ਕੀ ਕਹਿੰਦੇ ਨੇ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ? ਅੱਛਾ ਬਾਈ ਕਹਿੰਦੇ ਫੋਨ ਤੇ ਬਿਜੀ ਨੇ ਥੋੜੇ ਜਿਹੇ, ਰੀਲਾਂ ਰੂਲਾਂ ਬਣਾ ਰਹੇ ਹੋਣੇ ਕਿਉਂਕਿ। ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਘੁੰਮੋ ਜੋ ਇੱਧਰ ਨੂੰ।
ਹਰਮੋਹਿਤੀ ਹਰਮੋਹਿਤੀ।
ਕੀ ਨਾਮ ਹੈ? ਹਰਮੋਜ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਕ ਵਾਰ ਫੇਰ ਜਿਹੜੇ ਟਰੈਕਟਰ ਖੇਤਾਂ 'ਚ ਚੱਲਦੇ ਸੀ ਅੱਜ ਰੋਡਾਂ ਤੇ ਲੈ ਕੇ ਆਉਣੇ ਪੈ ਗਏ?
ਤੁਹਾਨੂੰ ਕੀ ਦੱਸੀਏ ਜੀ, ਬਹੁਤ ਕੁਛ ਹੁੰਦਾ ਇੱਥੇ ਤਾਂ ਜੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਸੋ ਨੌਜਵਾਨ ਵੀ ਪਹੁੰਚੇ ਨੇ ਟਰੈਕਟਰ ਲੈ ਕੇ, ਕਹਿੰਦੇ ਕੀ ਦੱਸੀਏ ਬਹੁਤ ਕੁਝ ਹੋ ਗਿਆ, ਪਰ ਦੱਸਿਆ ਕੁਝ ਨਹੀਂ ਕੀ ਹੋ ਗਿਆ। ਤੇ ਟਰੈਕਟਰ ਦੇਖ ਲਓ ਜੀ ਕਿਸ ਤਰ੍ਹਾਂ ਕਿਸਾਨ ਨੇ ਜਿਹੜੇ ਟਰੈਕਟਰ ਲੈ ਕੇ ਇੱਥੇ ਪਹੁੰਚੇ ਨੇ, ਵੱਡੇ ਇਕੱਠ ਨੇ ਜਿਹੜੇ ਕੀਤੇ ਗਏ ਨੇ। ਇੱਕ ਵਾਰ ਪ੍ਰੈਸ਼ਰ ਬਣਾਉਣ ਦੇ ਲਈ, ਸਰਕਾਰਾਂ ਨੂੰ ਦਿਖਾਉਣ ਦੇ ਲਈ ਅੱਜ ਫੇਰ ਛੱਬੀ ਜਨਵਰੀ ਨੂੰ ਦਿੱਲੀ ਦੀ ਤਰਜ਼ ਤੇ ਹੀ ਟਰੈਕਟਰ ਪਰੇਡ ਆ ਜਿਹੜੀ ਉਹ ਭਾਰਤ ਦੇ ਕੋਨੇ-ਕੋਨੇ 'ਚ ਕੀਤੀ ਜਾ ਰਹੀ ਆ। ਕਿਸਾਨਾਂ ਨੇ ਜਿਹੜੀਆਂ ਸਰਕਾਰ ਨੂੰ ਆਪਣੀਆਂ ਮੰਗਾਂ ਨੇ ਉਹ ਸੋਸ਼ਲ ਮੀਡੀਆ ਰਾਹੀਂ ਵੀ ਦੱਸ ਦਿੱਤੀਆਂ ਨੇ ਕਿ ਇਹ ਵਾਅਦੇ ਨੇ ਜਿਹੜੇ ਉਹਨਾਂ ਤੋਂ ਸਰਕਾਰ ਮੁੱਕਰੀ ਆ। ਸੋ ਵਾਅਦੇ ਮਨਵਾਉਣ ਦੇ ਲਈ, ਉਹ ਮੰਗਾਂ ਪੂਰੀਆਂ ਕਰਵਾਉਣ ਦੇ ਲਈ ਅੱਜ ਜਿਹੜੇ ਕਿਸਾਨ ਨੇ ਉਹ ਟਰੈਕਟਰ ਪਰੇਡ ਕਰ ਰਹੇ ਨੇ। ਅਸੀਂ ਭਾਦਸੋਂ ਦੀ ਦਾਣਾ ਮੰਡੀ ਦੇ ਵਿੱਚ ਖੜੇ ਹਾਂ। ਸੋ ਪੰਜਾਬੀ ਵਿਰਸਾ ਲੈ ਕੇ ਵੀ ਇੱਥੇ ਕਿਸਾਨ ਪਹੁੰਚੇ ਨੇ। ਸੋ ਹੋਰ ਵੀ ਕਿਸਾਨ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕਿਸ ਤਰ੍ਹਾਂ ਦੇਖਦੇ ਹੋ ਜੀ ਸਿਸਟਮ ਨੂੰ? ਸਰਕਾਰਾਂ ਤਾਂ ਕਹਿ ਰਹੀਆਂ ਨੇ ਕਿ ਦੇਸ਼ ਤਰੱਕੀ ਕਰ ਰਿਹਾ ਹੈ, ਦੇਸ਼ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਇਆ ਜਾ ਰਿਹਾ ਹੈ, ਪਰ ਤੁਸੀਂ ਟਰੈਕਟਰ ਪਰੇਡ ਕਰ ਰਹੇ ਹੋ ਜੀ, ਕਹਿ ਰਹੇ ਹੋ ਸਰਕਾਰ ਕੋਈ ਹੱਲ ਹੀ ਨਹੀਂ ਕਰ ਰਹੀ, ਕੀ ਕਾਰਨ ਹੈ ਜੀ?
ਦੇਖੋ ਜੀ, ਸਰਕਾਰ ਜੇ ਹੱਲ ਕਰੇ ਜਾਂ ਕੋਈ ਮਸਲਿਆਂ ਤੇ ਉਹ ਕਰੇ, ਫਿਰ ਜਿਹੜਾ ਇਹ ਤੁਹਾਡੇ ਸਾਹਮਣੇ ਹੈ, ਇੰਨਾ ਸਾਨੂੰ ਇਹ ਲੋੜ ਨਾ ਪਵੇ ਟਰੈਕਟਰਾਂ ਦੇ ਵਿੱਚ ਡੀਜ਼ਲ ਫੂਕਣ ਦੀ, ਹੋਰ ਸੰਘਰਸ਼ ਲਾਉਣ ਦੀ, ਧਰਨੇ ਲਾਉਣ ਦੀ ਜੇ ਕੋਈ ਲੋੜ ਨਾ ਪਵੇ। ਜੇ ਸਰਕਾਰਾਂ ਜੀ ਸਹੀ ਉਤਰਨ, ਜਾਂ ਹੁਣ ਸਰਕਾਰਾਂ ਕਰੇ ਵੇ ਵਾਅਦੇ ਪੂਰੇ ਨਹੀਂ ਕਰ ਰਹੀਆਂ, ਤਾਂ ਇਹ ਸਾਰਾ ਕੁਝ ਸਾਨੂੰ ਦੁਬਾਰੇ ਕਰਨਾ ਪੈਂਦਾ ਨਹੀਂ।
ਸਰਕਾਰਾਂ ਕਰੇ ਹੋਏ ਜੀ, ਸਰਕਾਰਾਂ ਕਰੇ ਹੋਏ ਵਾਅਦੇ ਪੂਰੇ ਨਹੀਂ ਕਰ ਰਹੀਆਂ, ਤਾਂ ਇਹ ਹੱਲ ਕਰਵਾਉਣ ਦੇ ਲਈ ਅੱਜ ਫੇਰ ਉਹੀ ਤਿਆਰੀਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਤਰ੍ਹਾਂ ਦੇਖਦੇ ਹੋ ਜੀ ਸਿਸਟਮ ਨੂੰ?
ਸਿਸਟਮ ਦਾ ਵੀਰ ਜੀ ਹੁਣ ਆਏ ਆ ਵੀ ਜਿਵੇਂ ਆਪਾਂ ਨੂੰ ਐਮਐਸਪੀ ਦੇ ਕਿਹਾ ਸੀ, ਕਹਿ ਕੇ ਤੋਰਤਾ, ਉੱਥੋਂ ਦਿੱਤੀ ਹੈ ਨਹੀਂ ਕਿਸੇ ਨੇ, ਤੇ ਸਰਕਾਰਾਂ ਨੇ ਕਾਰਪੋਰੇਟ ਘਰਾਣਿਆਂ ਦੀਆਂ ਨੇ, ਇਸ ਕਰਕੇ ਆਪਣੇ ਕਿਸਾਨਾਂ ਦੀ ਸੁਣਦਾ ਨਹੀਂ।
ਹੂੰ
ਬਿਨਾਂ ਜਿਹੜੇ ਜਿਹੜੀ ਕੰਟਰੀ 'ਚ ਵਿਰੋਧ ਨਹੀਂ ਕਰਦਾ ਆਪਾਂ ਇਹਨਾਂ ਦਾ ਕਾਰਪੋਰੇਟਾਂ ਦਾ, ਉੱਥੇ ਬੁਰਾ ਹਾਲ ਹੈ, ਚਾਹੇ ਕੋਈ ਕੈਨੇਡਾ, ਅਮਰੀਕਾ, ਕੋਈ ਵੀ ਕੰਟਰੀ ਹੈ। ਆਪਣੇ ਇਹ ਜਿਹੜਾ ਆਪਾਂ ਨੇ ਧਰਨਾ ਲਾਇਆ ਸੀਗਾ, ਇਹਦਾ ਬਹੁਤ ਵੱਡਾ ਅਸਰ ਹੋਇਆ ਦੁਨੀਆ ਤੇ, ਔਰ ਆਪਣਾ ਪਤਾ ਵੀ ਲੱਗ ਗਿਆ ਨਾ ਵੀ ਇਹ ਕੰਮ ਦੁਬਾਰਾ ਵੀ ਲਾ ਸਕਦੇ ਨੇ, ਦੁਬਾਰਾ ਲਾਉਣਾ ਪਿਆ ਤਾਂ ਦੁਬਾਰੇ ਵੀ ਲੱਗਣਗੇ।
ਉਦੋਂ ਵੀ ਸਾਡੇ ਆਗੂਆਂ ਤੋਂ ਹੀ ਘਾਟਾਂ ਰਹੀਆਂ ਨੇ ਜੀ, ਤਾਂ ਹੀ ਇਹ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ।
ਇਹ ਵੀ ਬਿਲਕੁਲ ਵੀਰ ਜੀ ਏਜੰਸੀਆਂ ਦੇ ਕੰਮ ਨੇ, ਆਪਣੇ ਬੰਦਿਆਂ ਨੂੰ ਵਿੱਚੋਂ ਇੱਕ ਦੋ ਨੂੰ ਉਰਾਂ ਪਰਾਂ ਕਰਕੇ ਪੁੱਠੇ ਕੰਮ ਕਰ, ਜਿਵੇਂ ਹੁਣ ਇਲੈਕਸ਼ਨ ਕਰਵਾਤੀ, ਇਲੈਕਸ਼ਨ 'ਚ ਖੜਾਤੇ, ਉਹ ਸਾਰਾ ਇਹ ਇਹ ਲੋਕਾਂ ਦੀ ਕੰਮ ਆ ਜਿਹੜੇ ਇਹਨਾਂ ਏਜੰਸੀਆਂ ਦੇ ਲਈ, ਇਹਨਾਂ ਦੇ ਲਈ ਹੈਗੇ ਨਾ ਏਜੰਸੀਆਂ ਦੇ ਲੋਕ, ਉਹ ਆਪਣੇ ਬੰਦੇ ਪਾੜ ਕੇ ਜਿਵੇਂ ਹੁਣ ਵੀ ਇਹਨਾਂ ਨੂੰ ਕਿਸਾਨਾਂ ਨੂੰ ਇਹਨਾਂ ਨਾਲ ਤੋੜ ਦਈਏ, ਆਪਣੇ ਵਰਕਰਾਂ ਨੂੰ ਇਹਨਾਂ ਨਾਲ ਤੋੜ ਦਈਏ, ਉਹ ਇਲੈਕਸ਼ਨਾਂ 'ਚ ਖੜੇ ਕਰਤੇ, ਨਾ ਕੋਈ ਦਿੱਤਾ ਉਹਨਾਂ ਨੂੰ ਨਾ ਕੋਈ ਲਿਆ, ਉਹ ਬਦਨਾਮ ਕਰਤੇ।
ਜੀ।
ਜਿਹੜੇ
ਹੁਣ ਲੱਗਦਾ ਜੀ ਮਸਲਾ ਹੱਲ ਹੋਊਗਾ ਪਰੇਡਾਂ ਨਾਲ ਜਾਂ ਦਿੱਲੀੋਂ ਜਾਣਾ ਪਊਗਾ?
ਵੀਰ ਜੀ ਗੱਲ ਪਰੇਡਾਂ ਦੀ, ਇਹ ਆਪਣਾ ਉਹਦੇ ਲਈ ਨਹੀਂ, ਇਹ ਤਾਂ ਆਪਣਾ ਇੱਕ ਉਹ ਆ ਵੀ ਕਿਸਾਨਾਂ ਦਾ ਵੀ ਆਪਦਾ ਵੀ ਦਿਨ ਹੈਗਾ ਕੋਈ, ਇਹ ਤਾਂ ਆਪਾਂ ਆਪਣੇ ਕਰਕੇ ਮਨਾ ਰਹੇ ਆ ਵੀ ਕਿਸਾਨ ਵੀ ਜਿਵੇਂ ਟਰੈਕਟਰ ਲੈ ਕੇ ਆਏ ਆ ਆਪਣੇ, ਉਹੀ ਗੱਡੇ ਨੇ, ਬਲਦ ਲਾ ਲਓ, ਜਿਵੇਂ ਪਹਿਲਾਂ ਤੋਂ ਚੱਲਦਾ ਆਉਂਦਾ, ਇਹਦੇ ਨਾਲ ਕਮਾਈ ਕਰ, ਪਰ ਇਹਦੇ ਨਾਲ ਵੀ ਜਾਗਰੂਕ ਰਹਿੰਦੇ ਆ ਲੋਕ। ਜਿਹੜੇ ਹੁਣ ਆਪਾਂ ਏਰੀਏ ਦੇ ਇਕੱਠ ਕਰਿਆ, ਇਹ ਲੋਕ ਜਾਗਰੂਕ ਹੋ ਗਏ ਇਹਦੇ ਨਾਲ ਵੀ ਕੱਲ੍ਹ ਨੂੰ ਲੋੜ ਪੈਂਦੀ ਆਪਣੇ ਆ ਜਾਣਗੇ ਇਹ। ਠੀਕ ਹੈ।
ਲੋਕਾਂ ਨੂੰ ਜਾਗ ਲਾਉਣ ਦੇ ਲਈ ਇਹ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਏ। ਸੋ ਹੋਰ ਵੀ ਕਿਸਾਨ ਆਗੂ ਨੇ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਵਾਣਾ ਦੇ ਨਾਲ ਮਨਵਿੰਦਰ ਸਿੰਘ ਟਵਾਣਾ, ਪਾਸੋਂ।